2000 ਏਕੜ, 2 ਏਕੜ ਜਾਂ 200 ਏਕੜ ਦੀ ਗੱਲ ਨਹੀਂ ਹੋ ਰਹੀ, 2000 ਏਕੜ ਡੁੱਬਿਆ ਹੋਇਆ ਉੱਥੇ।
ਹਾਂਜੀ, ਸਿਰਫ 6 ਘੰਟੇ 'ਚ ਕਵਰ ਕਰਤਾ ਜੀ 8-8 ਫੁੱਟ ਪਾਣੀ।
ਇਹ ਹੁਣ ਕਿੰਨੇ ਫੁੱਟ ਪਾਣੀ ਖੜਾ ਹੋਊਗਾ ਲਗਭਗ?
ਇਹ ਵੀ ਜੀ ਵੱਧ ਤੋਂ ਵੱਧ 1 ਫੁੱਟ ਪਾਣੀ ਲੱਥਾ ਹੈ, 7 ਫੁੱਟ ਤੋਂ 7।
7-8 ਫੁੱਟ ਹੈਗਾ।
ਹਾਂ, ਪੱਕਾ ਜੀ, ਪੱਕਾ। ਇਹ ਸਾਰੀ ਜੀ, ਕੋਈ ਚਾਰਾ ਨਹੀਂ ਰਹਿ ਗਿਆ ਕੋਈ, ਮਤਲਬ ਜਾਂ ਮਤਲਬ ਪਾਣੀ ਡਾਊਨ ਹੁੰਦਾ ਹੁੰਦਾ ਤੱਕ ਸਾਨੂੰ ਇੰਨਾ ਯਕੀਨ ਨਹੀਂ ਵੀ ਕੱਲ ਨੂੰ ਹੋ ਜਾਏ ਜਾਂ 5 ਦਿਨਾਂ ਨੂੰ ਹੋ ਜਾਏ, ਪਰ ਸਾਨੂੰ ਹਾਂ, ਵੱਧ ਵੀ ਸਕਦਾ।
ਸਾਰੀ ਫਸਲ ਬਰਬਾਦ ਹੋ ਗਈ ਆ। ਤੇ ਰਾਤ ਨੂੰ ਵੱਧ ਵੀ ਸਕਦਾ ਜੇ ਪਾਣੀ ਆ ਗਿਆ। ਪਿੱਛੇ ਹਿਮਾਚਲ 'ਚ ਪਾਣੀ ਆ ਰਿਹਾ ਹੋਰ ਜਗ੍ਹਾ।
ਹਾਂ, ਵੱਧ ਵੀ ਸਕਦਾ।
ਹਾਂ,
ਹੁਣ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਕਿੱਦਣ ਆਪਾਂ ਘਰ ਜਾ ਸਕਦੇ ਹਾਂ, ਕਿੰਨੇ ਦਿਨ ਅਸੀਂ ਇੱਥੇ ਬੰਨ ਤੇ ਬਹਿ ਸਕਦੇ ਹਾਂ। ਇਹਦੇ ਵਿੱਚੋਂ ਕਦੇ ਵੀ ਪਾਣੀ ਅੰਦਰ ਜਾ ਸਕਦਾ। ਆਖੋ ਆ ਤੇੜ ਪਈ ਆ, ਦੇਖੋ, ਆਖੋ ਤੋੜ ਤੇੜ ਪੈ ਗਈ ਆ।
ਹੂੰ।
ਇਧਰਲੇ ਪਾਸੇ ਗੈਸ ਨਿਕਲਦੀ ਹੈ ਟੋਏ ਦੇ ਵਿੱਚੋਂ,
ਧੂੰਆਂ ਨਿਕਲ ਡਿਆ।
ਧੂੰਆਂ ਨਿਕਲਦਾ,
ਚੈੱਕ ਕਰੋ।
ਭਾਫ ਜੀ।
ਭਾਪ ਵੀ ਨਿਕਲਦੀ ਆ। ਇਧਰਲੇ ਪਾਸੇ ਪਾਣੀ ਮਾੜਾ ਮਾੜਾ ਸੇ ਪੈਣ ਦਿਆ, ਮਾੜਾ ਮਾੜਾ।
ਹੂੰ।
ਮਤਲਬ ਹੜ੍ਹਾਂ ਦੀ ਜੇ ਤੁਸੀਂ ਫਲੱਡ ਦੀ ਸੇਵਾ ਬੜੀ ਵੱਖਰੀ ਤਰ੍ਹਾਂ ਦੀ ਹੁੰਦੀ ਹੈ, ਗਰਾਊਂਡ ਤੇ ਆ ਕੇ ਧੱਕੇ ਖਾ ਕੇ ਫੇਰ ਸਮਝ ਆਉਂਦੀ ਹੈ ਕਿ ਸੇਵਾ ਚ ਹੁੰਦੀ ਕਿਵੇਂ ਹੈ ਨਾ।
ਬਿਲਕੁਲ। ਬਿਲਕੁਲ ਬਿਲਕੁਲ।
ਇਹ ਨਾ ਇਹ ਜਿਹੜੀ
ਸਹਿਯੋਗ ਦੀ ਲੋੜ ਹੈ ਚੰਡੀਗੜ੍ਹ ਵਾਸੀਆਂ ਨੂੰ। ਅੱਡ ਅੱਡ ਗੁਰਦੁਆਰੇ ਗੁਰੂ ਘਰਾਂ ਦੇ ਵਿੱਚ 15 ਸੈਕਟਰ, 22 ਸੈਕਟਰ ਔਰ 34 ਸੈਕਟਰ ਗੁਰੂ ਘਰਾਂ ਦੇ ਵਿੱਚ ਗੁਰਦੁਆਰਾ ਸਾਹਿਬ ਕਮੇਟੀਆਂ ਨਾਲ ਕੋਆਰਡੀਨੇਸ਼ਨ ਦੇ ਵਿੱਚ ਸੇਵਾ ਸ਼ੁਰੂ ਹੋਣ ਲੱਗੀ ਹੈ ਤੇ ਜ਼ਰੂਰ ਸਾਥ ਦਿਓ। ਇਹ ਸੇਵਾ ਲੰਬੀ ਚੱਲਣੀ ਹੈ, ਜਦ ਪਾਣੀ ਉੱਤਰ ਜਾਣਾ ਹੈ ਉਸ ਤੋਂ ਬਾਅਦ ਵੀ ਚੱਲਣੀ ਹੈ। ਹਲੇ ਕਣਕ ਦਾ ਕੁਝ ਨਹੀਂ ਪਤਾ ਜੀ,
ਕਣਕ ਦਾ ਕੋਈ ਵੀਰ ਜੀ ਨਹੀਂ ਪਤਾ ਵੀ ਬੀਜੀ ਜਾਏਗੀ ਤੇ ਬੀਜਣੀ ਵੀਰ ਜੀ ਕਿੱਥੋਂ ਆ, ਜਿਹੜਾ ਝੋਨਾ ਮਰ ਗਿਆ ਖਰਚਾ ਕਿੱਥੋਂ ਲੈਣਾ?
ਕਣਕ ਦਾ ਕੁਝ ਨਹੀਂ ਪਤਾ, ਉਹ ਵੀ ਖਾ ਨਾ।
ਨਾ ਕੋਈ ਸਰਕਾਰ ਨੇ ਬਾਂਹ ਫੜਨੀ ਆ ਤੇ ਨਾ
ਤੇ ਸਰਕਾਰ ਕੋਈ ਬਾਂਹ ਨਹੀਂ ਫੜਦੀ, ਸਰਕਾਰ ਕੋਈ ਬਾਂਹ ਨਹੀਂ।
ਹਾਂਜੀ,
ਸਾਡੇ ਕੋਈ ਡਰਮਾਂ 'ਚ ਬੀਜ ਰਹਿ ਗਿਆ ਜਿਹੜਾ ਆਪਾਂ ਗਾਂਹ ਕੋਈ ਵੀ ਛੱਟਾ ਦੇ ਕੇ ਕਣਕ ਬੀਜ ਲਈ। ਖਾਦਾਂ ਕਿੱਥੋਂ ਪਾਵਾਂਗੇ, ਸਪਰੇਵਾਂ ਕਿੱਥੋਂ ਕਰਾਂਗੇ, ਡੀਜ਼ਲ ਲੈ ਕੇ ਕਿੱਥੋਂ ਆਪਾਂ ਪੈਲੀ ਬੀਜਾਂਗੇ ਕਣਕ?
ਡੀਜ਼ਲ ਕਿੱਥੋਂ ਲਿਆਵਾਂਗੇ?
ਕਾਊਂਟ ਕਰੀ ਜਾਇਓ, ਐਡੀ ਸੇਵਾ ਦੀ ਲੋੜ ਪੈਣੀ ਹੈ ਇੱਥੇ।
ਜਿਹੜੇ ਵੀਰ ਜੀ ਆਪਾਂ ਕੋਈ ਬੈਂਕਾਂ 'ਚ ਲੋਨ ਲਏ ਆ ਜਾਂ ਕੋਈ ਆੜ੍ਹਤੀਓਂ ਲਏ ਆ, ਇਹ ਹੁਣ 24 ਲੱਖ ਦਾ ਸਾਡਾ ਖਰਚਾ ਪੈ ਗਿਆ ਸਿਰ ਤੇ।
ਹਾਂ
ਇਹ 24 ਲੱਖ ਇਹ ਅਸੀਂ ਮਤਲਬ ਵੱਟਿਆ ਹੁੰਦਾ, ਕੋਈ ਆੜ੍ਹਤੀਆਂ ਦਿੰਦੇ, ਕੋਈ ਬੈਂਕਾਂ ਦੇ ਦਿੰਦੇ, ਸਾਡੇ ਕੋਲ ਚਾਰ ਪੈਸੇ ਹੁੰਦੇ, ਆਪਾਂ ਖੁਸ਼ੀ ਨਾਲ ਆਪਣੀ ਫਸਲ ਗਾਂਹ ਬੀਜਣੀ ਆ, ਆਸ ਹੋਣੀ ਆਪਾਂ ਨੂੰ।
ਬਿਲਕੁਲ ਜੀ।
ਗਾਂਹ ਬੱਚਿਆਂ ਦੇ ਫੀਸਾਂ ਤਾਰਨੀਆਂ, ਕੋਈ ਵਿਆਹ ਸ਼ਾਦੀ ਵੀ ਕਰ ਸਕਦੇ ਹਾਂ। ਜਦੋਂ ਸਾਡੇ ਕੋਲ ਰਹਿ ਕੱਖ ਨਹੀਂ ਗਿਆ ਤਾਂ ਅਸੀਂ ਬੱਚਿਆਂ ਨੂੰ ਕਿੱਥੋਂ ਆਖਾਂਗੇ ਪੁੱਤ ਤੂੰ ਆਹ ਕੰਮ ਕਰ ਤੇਰੇ ਪਿੱਛੇ।
ਹੂੰ।
ਹੋਰ 1.5 2 ਮਹੀਨੇ ਦੀਵਾਲੀ ਆ ਜਾਣੀ ਹੈ। ਤੁਸੀਂ ਆਪਣੇ ਸ਼ਹਿਰਾਂ ਦੇ ਵਿੱਚ ਕਿੰਨੇ ਸਟਾਲ ਲਾਣੇ, ਕਿਆ ਕਿਆ ਖਰੀਦਣਾ ਬੱਚਿਆਂ ਜੋਗਾ ਸਭ ਕੁਝ ਹੈ ਨਾ। ਇੱਥੇ ਕਿਸਾਨਾਂ ਤੇ ਐਡੀ ਵੱਡੀ ਮਾਰ ਵੱਜੀ ਹੋਈ ਹੈ ਨਾ। ਫਿਰ
ਕਿਸਾਨਾਂ ਦੀ ਕਣਕ ਬਚਾਉਣੀ ਚਾਹੀਦੀ, ਡੀਏਪੀ ਖਾਦ, ਯੂਰੀਆ, ਡੀਜ਼ਲ ਦੇ ਕੇ।
ਦੇਖੋ ਵੀਰ ਜੀ, ਸਾਡੇ ਉਹ ਕੱਪੜੇ ਆ ਜਿਹੜੇ ਅਸੀਂ ਘਰੋਂ ਪਾ ਕੇ ਕੱਲ੍ਹ ਆ ਗਏ।
ਜੀ
ਇੱਕ ਸਾਲ ਦਾ ਤੁਸੀਂ ਰਕਮ ਨੂੰ ਵਿਆਜ ਲਾਓ
24 ਕੁ ਲੱਖ ਰੁਪਇਆ ਉਹਦਾ ਵਿਆਜ ਲਾਓ ਅੱਡ ਸਾਲ ਦਾ, ਤੇ ਉੱਪਰੋਂ ਫਿਰ ਤੁਸੀਂ ਐਂ ਦੇਖੋ ਝੋਨਾ ਲਾਉਣ 'ਚ ਮਿਹਨਤ ਕਿੱਡੀ ਲੱਗੀ ਇਹਨਾਂ ਦੀ।
ਸਾਲ ਦਾ ਜੀ। ਹਾਂਜੀ, ਉੱਤੇ ਜੀ ਮਿਹਨਤ ਜਿਹੜੀ ਆ ਘੱਟ ਤੋਂ ਘੱਟ ਵੀ 15 ਤੋਂ 20 ਹਜ਼ਾਰ ਖਰਚਾ ਹੀ ਆਇਆ।
15-20 ਹਜ਼ਾਰ ਰੁਪਏ ਹਰੇਕ ਕਿੱਲੇ ਦਾ ਖਰਚਾ।
ਖਰਚਾ।
ਕਿਸਾਨਾਂ ਨੂੰ ਕਿੱਡੀ ਮਾਰ ਵੱਜਦੀ ਹੈ।
ਹਾਂ, ਆਪਣੀ ਮਿਹਨਤ ਕੱਢ ਕੇ ਜੀ, ਆਪਣੀ ਮਿਹਨਤ ਕੋਈ ਨਹੀਂ, ਕੋਈ ਆਪਾਂ ਪੈਟਰੋਲ ਨਹੀਂ ਮੋਟਰਸਾਈਕਲ ਤੇ ਜਿਹੜਾ ਆਪਾਂ ਅਪ ਡਾਊਨ ਕਰਦੇ ਹਾਂ, ਉਹਦਾ ਕੋਈ ਨਹੀਂ, ਆਪਣੀ ਮਿਹਨਤ ਕੋਈ ਨਹੀਂ।
ਜਿਹੜਾ ਆਪ ਫੂਕਦੇ ਰਹਿੰਦੇ ਆਪਾਂ, ਅੱਛਾ।